ਰੇਲ ਕੋਚ ਫੈਕਟਰੀ ਕਪੂਰਥਲਾ ਵਿੱਚ ਅਪ੍ਰੈਂਟਿਸਸ਼ਿਪ ਆ ਚੁੱਕੀ ਹੈ। ਟ੍ਰੇਡਸ ਤੁਹਾਡੇ ਫਿਟਰ, ਵੈਲਡਰ, ਪੇਂਟਰ ਤੇ ਹੋਰ ਟ੍ਰੇਡਸ ਰਹਿਣਗੇ। ਯੋਗਤਾ ਤੁਹਾਡੀ 10 ਪਾਸ ਹੋਣੀ ਚਾਹੀਦੀ ਹੈ। ਇਸ ਪੋਸਟ ਦਾ ਆਨਲਾਈਨ ਫਾਰਮ ਭਰਿਆ ਜਾਏਗਾ। ਤੁਸੀਂ ਸਾਡੇ ਨਾਲ ਸੰਪਰਕ ਕਰਕੇ ਇਹ ਆਨਲਾਈਨ ਫਾਰਮ ਭਰਵਾ ਸਕਦੇ ਹੋ। ਟ੍ਰੇਡਸ ਤੁਹਾਡੇ ਇਸ ਮੁਤਾਬਕ ਨੇ। ਫਿਟਰ ਦੇ ਟ੍ਰੇਡਸ ਤੁਹਾਡੇ 150 ਰਹਿਣਗੇ, ਵੈਲਡਰ ਦੇ ਤੁਹਾਡੇ 180 ਟ੍ਰੇਡਸ ਰਹਿਣਗੇ, ਮਸ਼ੀਨਿਸਟ ਦੇ ਤੁਹਾਡੇ 20 ਟ੍ਰੇਡਸ ਰਹਿਣਗੇ, ਪੇਂਟਰ ਤੁਹਾਡੇ 30 ਟ੍ਰੇਡਸ ਰਹਿਣਗੇ, ਕਾਰਪੈਂਟਰ ਦੇ ਤੁਹਾਡੇ 30 ਰਹਿਣਗੇ, ਇਲੈਕਟ੍ਰੀਸ਼ੀਅਨ ਦੇ ਤੁਹਾਡੇ 70 ਰਹਿਣਗੇ, ਏਸੀ ਐਂਡ ਰੈਫਰੀਜਰੇਟਰ ਮਸ਼ੀਨ ਦੇ ਤੁਹਾਡੇ 30 ਰਹਿਣਗੇ, ਮਸ਼ੀਨਿਸਟ ਦੇ ਤੁਹਾਡੀ 20 ਸੀਟਾਂ ਰਹਿਣਗੀਆਂ, ਇਸ ਮਸ਼ੀਨਿਸਟ ਦੀ ਤੁਹਾਡੀ 20 ਸੀਟਾਂ ਰਹਿਣਗੀਆਂ। ਟੋਟਲ ਸੀਟਾਂ ਤੁਹਾਡੀ 550 ਸੀਟਾਂ ਰਹਿਣਗੀਆਂ। ਸਿਲੈਕਸ਼ਨ ਪ੍ਰੋਸੈਸ ਤੁਹਾਡੇ ਇਸ ਮੁਤਾਬਕ ਰਹੇਗਾ। ਸਿਲੈਕਸ਼ਨ ਕਰਨ ਲਈ ਤੁਹਾਡੀ 10ਵੀਂ ਤੇ ਆਈਟੀਆਈ ਪਾਸ ਕੀਤੀ ਹੋਣੀ ਚਾਹੀਦੀ ਹੈ। 10ਵੀਂ ਕਲਾਸ 'ਚ ਤੁਹਾਡੇ 50% ਅੰਕ ਹੋਣੇ ਚਾਹੀਦੇ ਨੇ। ਸਾਰੇ ਵਿਸ਼ਿਆਂ ਵਿੱਚ ਉਮੀਦਵਾਰ ਦੁਆਰਾ ਪ੍ਰਾਪਤ ਅੰਕਾਂ ਨੂੰ ਦੇਖਿਆ ਜਾਵੇਗਾ। ਜੇਕਰ ਦੋ ਉਮੀਦਵਾਰ ਦੇ ਅੰਕ ਇੱਕੋ ਜਿਹੇ ਹਨ, ਤਾਂ ਵੱਡੀ ਉਮਰ ਵਾਲੇ ਉਮੀਦਵਾਰ ਨੂੰ ਤਰਜੀਹ ਦਿੱਤੀ ਜਾਵੇਗੀ।